40 ਮੁਕਤਿਆਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਮਾਘੀ ਦੇ ਅੱਜ ਦੇ ਦਿਨ ਸਿਆਸੀ ਦਲਾਂ ਦੀਆਂ ਸਿਆਸੀ ਕਾਨਫਰੰਸਾਂ ਹੋਈਆਂ। ਸ਼੍ਰੋਮਣੀ ਅਕਾਲੀ ਦਲ ਨੇ ਜਿੱਥੇ ਇੱਕ ਵੱਡੀ ਆਪਣੀ ਸਿਆਸੀ ਕਾਨਫਰੰਸ ਕੀਤੀ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੇ ਲੋਕਾਂ ਨੂੰ ਇਹ ਮੈਸੇਜ ਦੇਣ ਦਾ ਵੀ ਯਤਨ ਕੀਤਾ ਕਿ ਜਿਹੜੇ ਲੋਕ ਸੋਚਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਗਿਆ, ਜਿਹੜੇ ਲੋਕ ਸੋਚਦੇ ਨੇ ਕਿ ਸੁਖਬੀਰ ਸਿੰਘ ਬਾਦਲ ਖਤਮ ਹੋ ਗਏ, ਜਿਹੜੇ ਲੋਕ ਸੋਚਦੇ ਨੇ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਲੋਕਾਂ ਦੇ ਵਿੱਚ ਆਧਾਰ ਨਹੀਂ ਰਿਹਾ, ਨਕਾਰੀ ਗਈ ਹੈ ਜਿਹੜੀ ਲੀਡਰਸ਼ਿਪ ਹੈ, ਇਹ ਗੱਲ ਦਾ ਮੈਸੇਜ ਦੇਣ ਦਾ ਯਤਨ ਕੀਤਾ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕਿ ਜਿਨ੍ਹਾਂ ਨੂੰ ਲੱਗਦਾ ਅਕਾਲੀ ਦਲ ਖਤਮ ਹੋ ਗਿਆ, ਜਿਨ੍ਹਾਂ ਨੂੰ ਲੱਗਦਾ ਸੁਖਬੀਰ ਸਿੰਘ ਬਾਦਲ ਖਤਮ ਹੋ ਗਏ, ਜਿਨ੍ਹਾਂ ਨੂੰ ਲੱਗਦਾ ਕਿ ਹੁਣ ਆਧਾਰ ਨਹੀਂ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਜਾਂ ਸਾਡਾ, ਉਹ ਇਹ ਗੱਲ ਚੰਗੀ ਤਰ੍ਹਾਂ ਸੋਚ ਲੈਣ ਕਿ ਆਹ ਦੇਖੋ ਸਾਡੇ ਨਾਲ ਲੱਖਾਂ ਲੋਕ ਖੜ੍ਹੇ ਨੇ, ਆਹ ਦੇਖੋ ਸਾਡੇ ਇਕੱਠਾਂ ਦੇ ਵਿੱਚ ਦੇਖੋ ਲੱਖਾਂ ਲੋਕਾਂ ਦੀ ਸ਼ਮੂਲੀਅਤ ਹੋਈ ਹੈ। ਇਹ ਮੈਸੇਜ ਅੱਜ ਦੇਣ ਦਾ ਯਤਨ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵੱਲੋਂ। ਦੂਜੇ ਪਾਸੇ ਅੰਮ੍ਰਿਤਪਾਲ ਸਿੰਘ, ਜਿਹੜੇ ਵਾਰਸ ਪੰਜਾਬ ਦੀ ਜਥੇਬੰਦੀ ਦੇ ਪ੍ਰਧਾਨ ਨੇ ਦੀਪ ਸਿੱਧੂ ਤੋਂ ਬਾਅਦ, ਤੇ ਅੱਜ ਵੀ ਜਿਸ ਪਾਰਟੀ ਦਾ ਐਲਾਨ ਹੋਇਆ, ਨਵੀਂ ਪਾਰਟੀ ਜਿਹੜੀ ਅੰਮ੍ਰਿਤਪਾਲ ਦੇ ਧੜੇ ਵੱਲੋਂ ਐਲਾਨੀ ਗਈ, ਉਹਦਾ ਨਾਮ ਵੀ ਆਹੀ ਹੈ, ਅਕਾਲੀ ਦਲ ਵਾਰਿਸ ਪੰਜਾਬ ਦੇ। ਅਕਾਲੀ ਦਲ ਵਾਰਿਸ ਪੰਜਾਬ ਦੀ ਜਥੇਬੰਦੀ ਦਾ ਜਿਹੜਾ ਐਲਾਨ ਹੈ, ਇਹ ਐਲਾਨ ਅੰਮ੍ਰਿਤਪਾਲ ਦੇ ਸਾਥੀਆਂ ਵੱਲੋਂ ਕੀਤਾ ਗਿਆ, ਜਿਹੜੀ ਅੱਜ ਦੀ ਦੋਸਤੋ ਵੱਡੀ ਖਬਰ ਹੈ। ਦੇਖੋ ਕਿ ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ ਹੈਗੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਇਹ ਲੀਡਰਸ਼ਿਪ ਅੱਜ ਦੇ ਸਮੇਂ ਦੇ ਵਿੱਚ ਇੱਕ ਸੰਕਟ ਦੇ ਵਿੱਚ ਘਿਰੀ ਹੋਈ ਹੈ। ਤੇ ਜਿਹੜਾ ਅਕਾਲੀ ਦਲ ਦੇ ਉੱਪਰ ਸੰਕਟ ਹੈ ਜਾਂ ਪੰਥਕ ਪੋਲੀਟਿਕਸ ਦੇ ਉੱਪਰ ਜਿਹੜਾ ਆਪਸੀ ਲੜਾਈਆਂ ਦਾ ਸੰਕਟ ਹੈ ਜਾਂ ਆਪਸੀ ਦੂਸ਼ਣਬਾਜ਼ੀਆਂ ਦਾ, ਜਾਂ ਜਿਹੜੀਆਂ ਗਲਤੀਆਂ ਫਿਊਚਰ ਦੇ ਵਿੱਚ ਉਦੋਂ ਕੀਤੀਆਂ ਨੇ ਜਦੋਂ ਪਾਵਰ ਹੱਥ ਦੇ ਵਿੱਚ ਸੀ, ਉਹਨਾਂ ਚੀਜ਼ਾਂ ਦਾ ਜਿਹੜਾ ਸੰਕਟ ਹੈ, ਤਾਂ ਦੂਜੀਆਂ ਧਿਰਾਂ ਨੂੰ ਲੱਗਦਾ ਕਿ ਇਸ ਸੰਕਟ ਨੂੰ ਸ਼ਾਇਦ ਅਸੀਂ ਕਵਰ ਕਰ ਦਈਏ। ਅੰਮ੍ਰਿਤਪਾਲ ਹੋਰੀਂ ਜਿਸ ਤਰੀਕੇ ਦੇ ਨਾਲ ਮੈਂਬਰ ਆਫ ਪਾਰਲੀਮੈਂਟ ਬਣੇ, ਜਿਸ ਤਰੀਕੇ ਦੇ ਨਾਲ ਲੱਖਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਤਾਂ ਅੰਮ੍ਰਿਤਪਾਲ ਦਾ ਗਰੁੱਪ ਵੀ ਆਹੀ ਸੋਚਦਾ ਹੋਣਾ ਕਿ ਜੇਕਰ ਅਸੀਂ ਕੋਈ ਸਿਆਸੀ ਦਲ ਬਣਾ ਲਾਂਗੇ, ਜਿਸ ਤਰੀਕੇ ਦੇ ਨਾਲ ਸਰਬਜੀਤ ਸਿੰਘ ਖਾਲਸਾ ਹੋਰਾਂ ਨੂੰ ਚੁਣਿਆ ਸੀ ਲੋਕਾਂ ਨੇ, ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਨੂੰ ਚੁਣਿਆ ਸੀ, ਉਸ ਤਰੀਕੇ ਦੇ ਨਾਲ ਲੋਕ ਸਾਨੂੰ ਵੀ ਚੁਣ ਲੈਣਗੇ, ਸਾਡੀ ਵੀ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਹੈ, ਇਹ ਸਰਕਾਰ ਬਣ ਜੂਗੀ। ਫਿਲਹਾਲ ਆਪਾਂ ਸਾਰੇ ਜਾਣਦੇ ਹਾਂ ਕਿ NSA ਲੱਗੀ ਹੋਈ ਹੈ ਅੰਮ੍ਰਿਤਪਾਲ ਤੇ, UAPA ਦੇ ਅਧੀਨ ਵੀ ਇੱਕ ਪਰਚਾ ਹੋਰ ਹੋ ਗਿਆ ਸੀ ਅੰਮ੍ਰਿਤਪਾਲ ਦੇ ਉੱਪਰ, ਤੇ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਅੰਮ੍ਰਿਤਪਾਲ। ਤੇ ਨਾਲ ਦੇ ਸਾਥੀਆਂ ਨੇ ਉਹਨਾਂ ਦਾ ਪਾਰਟੀ ਦਾ ਜਿਹੜਾ ਐਲਾਨ ਹੈ, ਉਹ ਐਲਾਨ ਕੀਤਾ। ਜਿਹੜਾ ਨਾਮ ਰੱਖਿਆ ਪਾਰਟੀ ਦਾ, ਉਹ ਨਾਮ ਰੱਖਿਆ ਵਾਰਿਸ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ, ਜਾਂ ਕਹਿ ਲਓ ਕਿ ਵਾਰਿਸ ਪੰਜਾਬ ਦੇ ਅਕਾਲੀ ਦਲ ਉਹਨਾਂ ਨੇ ਨਾਮ ਰੱਖਿਆ। ਅੰਮ੍ਰਿਤਪਾਲ ਦੇਖੋ ਕਿ ਹੁਣ ਤਾਂ ਮੈਂਬਰ ਆਫ ਪਾਰਲੀਮੈਂਟ ਵੀ ਉਹ ਬਣ ਗਏ ਨੇ, ਸਰਬਜੀਤ ਸਿੰਘ ਖਾਲਸਾ ਵੀ ਮੈਂਬਰ ਆਫ ਪਾਰਲੀਮੈਂਟ ਬਣ ਗਏ। ਹੁਣ ਸੋਚਦੇ ਹੋਣੇ ਕਿ ਅਸੀਂ ਪੰਜਾਬ ਨੂੰ ਬੈਠ ਕੇ ਲੀਡ ਕਰਾਂਗੇ, ਜਾਂ ਜਿਸ ਤਰੀਕੇ ਦੇ ਨਾਲ ਪੰਜਾਬ ਨੇ 92 ਸੀਟਾਂ ਆਮ ਆਦਮੀ ਪਾਰਟੀ ਨੂੰ ਦੇ ਦਿੱਤੀਆਂ, ਕਿਉਂਕਿ ਆਹ ਵੀ ਤਾਂ ਸਾਡੇ ਮਨਾਂ ਦੇ ਵਿੱਚ ਇੱਕ ਚੀਜ਼ ਹੈਗੀ ਆ, ਅੱਗੇ ਅਕਾਲੀ ਦਲ ਰਾਜ ਕਰਦਾ ਸੀ ਤੇ ਅੱਗੇ ਰਾਜ ਕਰਦਾ ਹੀ ਸੀ ਕਾਂਗਰਸ ਪਾਰਟੀ। ਪੰਜਾਬ ਦੀ ਜੇਕਰ ਮੈਂ ਗੱਲ ਕਰਾਂ ਤਾਂ ਅਕਾਲੀ ਦਲ ਆ ਜਾਂਦਾ ਸੀ, ਬੀਜੇਪੀ ਆ ਜਾਂਦੀ ਸੀ। ਜਦੋਂ ਆਮ ਆਦਮੀ ਪਾਰਟੀ ਨੇ ਚੋਣਾਂ ਲੜੀਆਂ 17 'ਚ, ਭਾਵੇਂ ਹਾਰ ਗਈ ਆਮ ਆਦਮੀ ਪਾਰਟੀ 20 ਸੀਟਾਂ ਦੇ ਨਾਲ, ਪਰ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਵੱਡਾ ਧਮਾਕਾ ਕਰਕੇ ਪੰਜਾਬ ਦੇ ਵਿੱਚ 92 ਸੀਟਾਂ ਲੈ ਲਈਆਂ ਤੇ ਪੰਜਾਬ ਦੇ ਵਿੱਚ ਸਰਕਾਰ ਬਣ ਲਈ, ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਹੋ ਗਏ ਪੰਜਾਬ ਦੇ। ਤਾਂ ਇਹ ਗੱਲ ਸੋਚ ਕੇ ਲੱਗਦਾ ਸਾਰਿਆਂ ਨੂੰ ਕਿ ਜੇ ਅਸੀਂ ਵੀ ਸਿਆਸੀ ਜਥੇਬੰਦੀ ਬਣਾ ਲਾਂਗੇ। ਦੇਖੋ, ਹੋ ਸਕਦਾ ਫਿਊਚਰ ਦੇ ਵਿੱਚ ਕੁਝ ਵੀ ਹੋਵੇ ਕਿਸੇ ਵੀ ਪਾਰਟੀ ਦਾ। ਮੈਂ ਕਿਸੇ ਅੰਮ੍ਰਿਤਪਾਲ ਦੀ ਗੱਲ ਨਹੀਂ ਕਰ ਰਿਹਾ, ਮੈਂ ਕਿਸੇ ਹੋਰ ਧਿਰ ਦੀ ਗੱਲ ਨਹੀਂ ਕਰ ਰਿਹਾ, ਕਿਸੇ ਦੀ ਗੱਲ ਨਹੀਂ ਕਰ ਰਿਹਾ। ਜਿਹੜੇ ਵੀ ਬੰਦੇ ਹੁਣ ਨਵੀਆਂ ਪਾਰਟੀਆਂ ਰਜਿਸਟਰਡ ਕਰਵਾ ਰਹੇ ਨੇ, ਉਹਨਾਂ ਦੇ ਮਨ ਦੇ ਵਿੱਚ ਕੀ ਗੱਲ ਹੁੰਦੀ ਹੈ? ਉਹ ਲੋਕ ਸੋਚਦੇ ਨੇ ਕਿ ਜਿਸ ਤਰੀਕੇ ਦੇ ਨਾਲ 92 ਸੀਟਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮਿਲ ਗਈਆਂ, ਜੇ ਅਸੀਂ ਵੀ ਚੋਣਾਂ ਲੜਾਂਗੇ ਦਲ ਬਣਾ ਕੇ, ਸੋਸ਼ਲ ਮੀਡੀਆ ਦੀ ਅਸੀਂ ਵਰਤੋਂ ਦੁਰਵਰਤੋਂ ਕਰਾਂਗੇ, ਤਾਂ ਸਾਡੇ ਹੱਥ ਦੇ ਵਿੱਚ ਵੀ ਜਿਹੜੀ ਕਮਾਂਡ ਹੈ ਉਹ ਕਮਾਂਡ ਪੰਜਾਬ ਦੀ ਹੋ ਸਕਦੀ ਹੈ। ਪਰ ਆਮ ਆਦਮੀ ਪਾਰਟੀ ਦੇ ਪਿੱਛੇ ਕਿਹੋ ਜਿਹੇ ਦਿਮਾਗ ਕੰਮ ਕਰ ਰਹੇ ਸੀ, ਕਿੱਡਾ ਵੱਡਾ ਸੰਗਠਨ ਸੀ ਉਹ, ਕਿੱਦਾਂ ਕਿੱਦਾਂ ਦੀਆਂ ਰਣਨੀਤੀਆਂ ਉਲੀਕੀਆਂ ਗਈਆਂ, ਇਹ ਚੀਜ਼ ਉਹ ਲੋਕ ਨਹੀਂ ਜਾਣਦੇ ਹੈਗੇ। ਫਿਲਹਾਲ ਅੱਜ ਦੀ ਜਿਹੜੀ ਗੱਲਬਾਤ ਸੀ ਦੋਸਤੋ, ਤੁਹਾਡੇ ਨਾਲ ਆਹੀ ਸਾਂਝੀ ਕਰਨੀ ਸੀ ਕਿ ਅੰਮ੍ਰਿਤਪਾਲ ਹੋਰਾਂ ਨੇ ਆਪਣਾ ਇੱਕ ਸਿਆਸੀ ਦਲ ਬਣਾਇਆ, ਜਿਸ ਸਿਆਸੀ ਦਲ ਦਾ ਨਾਮ ਹੈ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ। ਫਿਲਹਾਲ ਸ਼੍ਰੋਮਣੀ ਲਿਖ ਨਹੀਂ ਰਹੇ ਹੈਗੇ, ਉਹ ਲਿਖ ਰਹੇ ਨੇ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ। ਪਹਿਲਾਂ ਵੀ ਬੜੇ ਅਕਾਲੀ ਦਲ ਬਣੇ ਨੇ, ਚੰਦੂਮਾਜਰਾ ਸਾਹਿਬ, ਰਾਮੂਵਾਲੀਆ ਸਾਹਿਬ, ਟੌਹੜਾ ਸਾਹਿਬ, ਰਵਿੰਦਰ ਸਿੰਘ ਬਰਨਾਲਾ ਸਾਹਿਬ, ਕਿੰਨੇ ਅਕਾਲੀ ਦਲ ਨੇ ਜਿਹੜੇ ਅਕਾਲੀ ਦਲ ਬਣੇ, ਪਰ ਸਿਰੇ ਤੋੜ ਕੋਈ ਨਹੀਂ ਚੜ੍ਹਿਆ। ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਕਿਸੇ ਵੀ ਪੰਥਕ ਧਿਰ ਵੱਲੋਂ ਜਾਂ ਹੋਰ ਸਿਆਸੀ ਧਿਰ ਵੱਲੋਂ ਕਦੇ ਨਵਾਂ ਅਕਾਲੀ ਦਲ ਬਣਾ ਕੇ ਮਾਤ ਪਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਿਸੇ ਦੀ ਕਾਮਯਾਬ ਨਹੀਂ ਹੋਈ ਹੈਗੀ। ਇਹਦੇ ਇੱਕ ਵੱਡੇ ਕਾਰਨ ਨੇ, ਕਿਉਂਕਿ ਜਿਹੜਾ ਮੇਨ ਸਟਰੀਮ ਲਈ ਅਕਾਲੀ ਦਲ ਹੈ, ਇਹਨਾਂ ਦੇ ਕੋਲੇ ਸੋਰਸ, ਰਿਸੋਰਸ, ਹੀਲੇ ਵਸੀਲੇ, ਸਾਧਨ ਵਸਾਧਨ ਸਾਰਾ ਕੁਝ ਹੈ। ਐਸਜੀਪੀਸੀ ਦਾ ਵੀ ਇੱਕ ਵੱਡਾ ਸਹਾਰਾ, ਬੈਕਬੋਨ ਹੈਗੀ ਹੈ, ਬਾਕੀ ਪੈਸਾ ਹੈਗਾ, ਮਾਸ ਲੈਵਲ ਦੇ ਉੱਪਰ ਪਕੜ ਹੈਗੀ ਹੈ, ਵਿੱਤੀ ਸਾਧਨ ਹੈਗੇ ਨੇ, ਆਰਥਿਕ ਤੌਰ ਦੇ ਉੱਪਰ ਮਜ਼ਬੂਤ ਨੇ, ਕਾਫੀ ਕੁਝ ਹੈਗਾ। ਪਰ ਹੁਣ ਦੇਖਣ ਵਾਲਾ ਹੋਊਗਾ ਕਿ ਜੋ ਅੰਮ੍ਰਿਤਪਾਲ ਹੋਰਾਂ ਦਾ ਅਕਾਲੀ ਦਲ ਬਣਾਇਆ, ਇਹਨਾਂ ਲੋਕਾਂ ਵੱਲੋਂ ਕਿਹੋ ਜਿਹਾ ਹੁੰਗਾਰਾ ਮਿਲਦਾ।